ਦੀ ਠੰਡ ਨੂੰ ਵੇਖ ਕੇ ਪੰਜਾਬ ਸਰਕਾਰ ਦੇ ਵੱਲੋਂ Patiala ਦੇ ਵਿੱਚ ਵੱਡਾ ਉਪਰਾਲਾ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਜਿਹੜੇ ਰਾਤ ਨੂੰ ਯਾਤਰੀ ਆਉਂਦੇ ਹਨ ਜਾਂ ਫਿਰ ਜਿਨ੍ਹਾਂ ਦੇ ਕੋਲ ਸੌਣ ਦੇ ਲਈ ਕੋਈ ਵੀ ਜਗ੍ਹਾ ਨਹੀਂ ਹੁੰਦੀ, ਉਹਨਾਂ ਦੇ ਲਈ ਰੈਣ ਬਸੇਰੇ ਦਾ ਇੰਤਜ਼ਾਮ ਕੀਤਾ ਗਿਆ ਹੈ। ਇਸ ਰੈਣ ਬਸੇਰੇ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਲਈ ਅਲੱਗ-ਅਲੱਗ ਟੈਂਟ ਲਗਾਇਆ ਗਿਆ ਹੈ, ਜਿਸ ਦੇ ਵਿੱਚ ਪੰਦਰਾਂ ਦੇ ਕਰੀਬ ਮਰਦ ਅਤੇ ਪੰਦਰਾਂ ਦੇ ਕਰੀਬ ਔਰਤਾਂ ਬੜੇ ਆਰਾਮ ਦੇ ਨਾਲ ਰਹਿ ਸਕਦੇ ਹਨ ਅਤੇ ਠੰਡ ਤੋਂ ਬਚ ਸਕਦੇ ਹਨ। ਇਸ ਰੈਣ ਬਸੇਰੇ ਦੇ ਵਿੱਚ ਠੰਡ ਤੋਂ ਬਚਣ ਦੇ ਲਈ ਯਾਤਰੀਆਂ ਵਾਸਤੇ ਹੀਟਰ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਪੂਰੀ ਸਿਕਿਉਰਿਟੀ ਦੇ ਨਾਲ ਇਸ ਦੀ ਦੇਖਭਾਲ ਵੀ ਕੀਤੀ ਜਾਂਦੀ ਹੈ।
ਜਿੱਥੇ ਪੂਰੇ ਉੱਤਰ ਭਾਰਤ ਦੇ ਵਿੱਚ ਜਿਹੜਾ ਹੈ ਠੰਡ ਦਾ ਮਾਹੌਲ ਬਣਿਆ ਹੋਇਆ। ਸੋ ਫਿਲਹਾਲ ਤਸਵੀਰਾਂ ਤੁਸੀਂ ਪਟਿਆਲੇ ਸ਼ਹਿਰ ਦੀਆਂ ਦੇਖ ਸਕਦੇ ਹੋ, ਕਿਸ ਤਰ੍ਹਾਂ ਜਿਹੜਾ ਹੈਗਾ ਅ, ਠੰਡ ਜਿਹੜੀ ਹੈ ਉਹ ਦਿਖ ਰਹੀ ਹੈ, ਧੁੰਦ ਵੀ ਜਿਹੜੀ ਹੈ ਅ, ਪੂਰੀ ਦਿਖ ਰਹੀ ਹੈਗੀ ਹੈ। ਸੋ ਮੈਦਾਨੀ ਇਲਾਕੇ ਦੇ ਵਿੱਚ ਜਿਹੜਾ ਠੰਡ ਦਾ ਅਸਰ ਬਹੁਤ ਦਿਖ ਰਿਹਾ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਜਿਨ੍ਹਾਂ ਕੋਲ ਅ, ਘਰ ਨਹੀਂ ਹੈਗਾ ਰਹਿਣ ਵਾਸਤੇ, ਕੁਝ ਲੋਕ ਸੜਕਾਂ ਤੇ ਜ਼ਰੂਰ ਸੌਂਦੇ ਹੈਗੇ ਨੇ, ਕੁਝ ਲੋਕ ਜਿਹੜੇ ਯਾਤਰੀ ਹੈਗੇ ਨੇ ਜਿਨ੍ਹਾਂ ਕੋਲ ਅ, ਨਾ ਕਈ ਵਾਰ ਕੁਝ ਪੈਸੇ ਨਹੀਂ ਹੁੰਦੇ ਕੋਈ ਅ, ਵਧੀਆ ਕਮਰਾ ਲੈਣ ਵਾਸਤੇ, ਔਰ ਉੱਥੇ ਹੀ ਜਿਹੜੇ ਕੁਝ ਗਰੀਬ ਲੋਕ ਜਿਹੜੇ ਆ ਜਿਨ੍ਹਾਂ ਕੋਲ ਘਰ ਨਹੀਂ ਹੈਗਾ, ਉਹਨਾਂ ਵਾਸਤੇ ਠੰਡ ਤੋਂ ਬਚਣ ਲਈ ਪੰਜਾਬ ਸਰਕਾਰ ਵੱਲੋਂ ਜਿਹੜਾ ਬੜਾ ਵਧੀਆ ਜਿਹੜਾ ਉਪਰਾਲਾ ਕੀਤਾ ਹੈ। ਔਰ ਪਟਿਆਲੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਚਾਰ ਤੋਂ ਲੈ ਕੇ ਪੰਜ ਤੱਕ ਅ, ਰੈਣ ਬਸੇਰਾ ਜਿਸ ਦਾ ਨਾਮ ਦਿੱਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਪੂਰੀਆਂ, ਅ, ਪਟਿਆਲੇ ਦੇ ਕਈ ਚੌਂਕਾਂ ਦੇ ਵਿੱਚ ਜਿਹੜਾ ਹੈਗਾ ਇਹ ਰੈਣ ਬਸੇਰਾ ਜਿਹੜਾ ਅ, ਸਰਕਾਰ ਵੱਲੋਂ ਅ, ਲਗਾਇਆ ਗਿਆ ਹੈਗਾ। ਸੋ ਅੰਦਰ ਦੀਆਂ ਤਸਵੀਰਾਂ ਅਸੀਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਅ, ਸਾਫ਼ ਸੁਥਰੇ ਬਿਸਤਰੇ ਜਿਹੜੇ ਹੈਗੇ ਆ, ਪੂਰਾ ਠੰਡ ਤੋਂ ਬਚਣ ਲਈ ਜਿਹੜਾ ਹੈਗਾ ਪੂਰੇ ਪੂਰੇ ਦੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਹੋਏ ਨੇ। ਹਰੇਕ ਨੂੰ ਜਿਹੜਾ ਅ, ਪੂਰੀ ਤਰ੍ਹਾਂ ਜਿਹੜਾ ਹੈ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਸਰਕਾਰ ਵੱਲੋਂ ਦਿੱਤੀਆਂ ਗਈਆਂ ਹਨ। ਬਕਾਇਦਾ ਤੁਸੀਂ ਦੇਖ ਸਕਦੇ ਹੋ ਪੂਰਾ ਤਸਵੀਰਾਂ ਦੇ ਵਿੱਚ ਅਹ, ਕਿਸ ਤਰ੍ਹਾਂ ਜਿਹੜਾ ਸਾਫ਼ ਸੁਥਰੇ ਬਿਸਤਰੇ ਜਿਹੜੇ ਹੈਗੇ ਨੇ ਉਹ ਇੱਥੇ ਮੁਹੱਈਆ ਕਰਾਏ ਗਏ ਨੇ। ਸੋ ਕਈ ਲੋਕ ਜਿਹੜੇ ਯਾਤਰੀ ਨੇ ਉਹ ਵੀ ਉਰੇ ਅਹ, ਠਹਿਰਦੇ ਨੇ। ਪੂਰੀ ਠੰਡ ਤੇ ਜਿਹੜੀ ਆ ਪੂਰੀ ਸਿਖਰਾਂ ਤੇ ਜਿਹੜੀ ਹੈਗੀ ਆ ਇਸ ਵਕਤ ਉੱਤਰ ਭਾਰਤ 'ਚ ਹੈ, ਲੇਕਿਨ ਸਰਕਾਰ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਆਮ ਜਨਤਾ ਵਾਸਤੇ ਜਿਹੜਾ ਪੁਖਤਾ ਇੰਤਜ਼ਾਮ ਜਿਹੜਾ ਇਸ ਠੰਡ ਤੋਂ ਬਚਣ ਲਈ ਜਿਹੜਾ ਨੇ ਉਹ ਕੀਤੇ ਹੋਏ ਗਏ ਨੇ। ਸੋ ਇੱਕ ਚੀਜ਼ ਹੋਰ ਵੀ ਤਸਵੀਰ 'ਚ ਦਿਖਾਉਂਦੇ ਹਾਂ, ਬਕਾਇਦਾ ਹੀਟਰ ਵੀ ਜਿਹੜਾ ਹੈ ਸਰਕਾਰ ਵੱਲੋਂ ਬੰਦੇ ਵਾਸਤੇ ਦਿੱਤਾ ਗਿਆ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਠੰਡ ਲੱਗਦੀ ਹੈ ਤਾਂ ਹੀਟਰ ਵੀ ਉਸ ਦਾ ਵੀ ਇੰਤਜ਼ਾਮ ਜਿਹੜਾ ਹੈ ਉਰੇ ਕੀਤਾ ਗਿਆ। ਸਾਡੇ ਨਾਲ ਯਾਤਰੀ ਵੀ ਜਿਹੜੇ ਹੈਗੇ ਨੇ ਉਹ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅਹ ਸਰ, ਕੀ ਲੱਗਦਾ ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੋਇਆ ਠੰਡ ਤੋਂ ਬਚਣ ਦੇ ਲਈ?
ਹਾਂਜੀ ਹਾਂਜੀ, ਬਹੁਤ ਵਧੀਆ ਸਰ, ਹੀਟਰ ਵਗੈਰਾ ਚੱਲਦਾ ਇੱਥੇ, ਸੌਣ ਲਈ ਸਟਾਫ ਵਧੀਆ, ਸਾਰੇ ਚੈੱਕ ਕਰਦੇ ਆ, ਬਾਹਰੋਂ ਲਿਆ ਕੇ ਬੰਦੇ ਵਿਚਾਰੇ ਪਾਉਂਦੇ ਆ ਸਿਕਿਉਰਿਟੀ ਵਾਲੇ, ਜਿਹੜੇ ਬਾਹਰ ਠੰਡ ਦੇ ਵਿੱਚ ਪਏ ਆ ਉਹਨਾਂ ਨੂੰ ਵੀ ਨਾਈਟ ਦੇ ਵਿੱਚ ਲੈ ਕੇ ਆਉਂਦੇ ਆ ਬਾਹਰੋਂ।
ਸੋ ਅਹ, ਇਹਨਾਂ ਦਾ ਕਹਿਣਾ ਵੀ ਬਹੁਤ ਵਧੀਆ ਜਿਹੜਾ ਉਪਰਾਲਾ ਹੈਗਾ ਸਰਕਾਰ ਦਾ ਹੈਗਾ, ਬਕਾਇਦਾ ਠੰਡ ਤੋਂ ਬਚਣ ਵਾਸਤੇ ਜਿਹੜਾ ਹੀਟਰ ਵੀ ਜਿਹੜੇ ਹੈਗੇ ਨੇ ਉਹ ਵੀ ਇਹਨਾਂ ਨੂੰ ਮੁਹੱਈਆ ਕਰਾਏ ਗਏ ਨੇ। ਤੋਂ ਸਿਕਿਉਰਿਟੀ ਦੇ ਵੀ ਰੀਜ਼ਨ ਜਾਣਦੇ ਆ ਵੀ ਕਿਸ ਤਰ੍ਹਾਂ ਦੇ ਜਿਹੜੇ ਆ ਸਿਕਿਉਰਿਟੀ ਵੱਲੋਂ ਵੀ ਜਿਹੜੇ ਨੇ ਅਹ, ਇੰਤਜ਼ਾਮ ਰਹਿੰਦੇ ਨੇ, ਕਿਸ ਤਰ੍ਹਾਂ ਸਿਕਿਉਰਿਟੀ ਜੋ ਹੈ ਕਿਸ ਤਰ੍ਹਾਂ ਚੈਕਿੰਗ ਹੁੰਦੀ ਹੈ। ਅਹ, ਬੜਾ ਪਾਊਸ਼ ਏਰੀਆ ਵੀ ਹੈਗਾ, ਲੋਕ ਇੱਥੇ ਆਉਂਦੇ ਨੇ।
ਸਰ, ਇਹ ਦੇਖੋ, ਸਾਡੀ ਵਿਰਾਸਤ ਕੰਪਨੀ ਸਿਕਿਉਰਿਟੀ ਹੈ ਜੀ, ਤੇ ਸਾਡੇ ਰਾਤ ਨੂੰ ਚੈਕਿੰਗ ਕਰਨ ਆਉਂਦੇ ਨੇ, ਜਦ ਮਰਜ਼ੀ ਆ ਸਕਦੇ ਨੇ, ਚਾਰ ਵਜੇ, ਦਸ ਵਜੇ, ਜਿੰਨੇ ਮਰਜ਼ੀ। ਬਸ ਅਸੀਂ ਪੂਰਾ ਸੌ ਪਰਸੈਂਟ ਅਸੀਂ ਖੜੇ ਰਹਿਣੇ ਜੀ ਚੌਵੀ ਘੰਟੇ ਜੀ। ਜਿਹੜੇ ਮਤਲਬ ਅਸਲ ਅਸਲ ਮੇਨ ਤਾਂ ਮੁੱਦਾ ਇਹ ਹੈ ਜੀ, ਬਾਹਰੋਂ ਕੋਈ ਆਉਂਦੇ ਨੇ, ਅਸੀਂ ਉਹਨੂੰ ਆਧਾਰ ਕਾਰਡ ਲੈਂਦੇ ਆ। ਆਧਾਰ ਕਾਰਡ ਲੈ ਕੇ ਜੀ, ਜਿਹੜੇ ਨਹੀਂ ਮਤਲਬ ਇਹਨਾਂ ਨਾਲ ਕੁਛ ਹੁੰਦਾ ਨਹੀਂ, ਸਿਰ ਤੇ ਕੋਈ ਰਹਿਣਾ ਸਹਿਣਾ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਉਰੇ ਪਾ ਦਿੰਦੇ ਆ। ਫ੍ਰੀ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਤੇ ਅਸਲ 'ਚ ਸਾਡਾ ਦੁਕਾਨ ਵਾਲਿਆਂ ਨੇ ਕੰਮ ਖਰਾਬ ਕਰਿਆ ਪਿਆ ਜੀ। ਅਸੀਂ ਧੱਕੇ ਨਾਲ ਪਾਉਣੇ ਦਾ ਉੱਠ ਕੇ ਭੱਜ ਜਾਂਦੇ ਨੇ ਜੀ ਦੁਕਾਨ।
ਮਤਲਬ ਅਹ, ਸਰਕਾਰ ਵੱਲੋਂ ਜਿਹੜਾ ਉਪਰਾਲਾ ਇੰਨਾ ਵਧੀਆ ਹੈਗਾ ਵੀ ਸਿਰਫ ਇੱਕ ਆਧਾਰ ਕਾਰਡ ਚੈੱਕ ਕਰਕੇ ਉਹਨਾਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ। ਕੀ ਕੀ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਨੇ ਉਰੇ ਦਿੱਤੀਆਂ ਜਾਂਦੀਆਂ ਨੇ ਜੀ?
ਉਰੇ ਸਰ ਆਪਣਾ ਅਸੀਂ ਪਾ ਦਿੰਦੇ ਹਾਂ ਜੀ, ਪਾ ਕੇ ਜੀ ਮਤਲਬ ਪੰਦਰਾਂ ਦਿਨ ਬਾਅਦ ਇਹ ਚੇਂਜ ਹੋ ਜਾਂਦਾ ਜੀ, ਬਿਸਤਰੇ ਸਾਰੇ ਨਵੇਂ ਆ ਜਾਂਦੇ। ਸੱਤ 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 ਦਿਨਾਂ ਬਾਅਦ ਨਵੇਂ ਚੇਂਜ ਕਰ ਦਿੰਦੇ ਆ ਜੀ। ਰੋਟੀ ਪਾਣੀ ਪ੍ਰਸਾਦਾ ਸਾਰਾ ਕੁਝ ਖੁੱਲ੍ਹਾ ਆਉਂਦਾ ਜੀ, ਲੰਗਰ ਗੁਰੂ ਦਾ ਲੰਗਰ ਚੌਵੀ ਘੰਟੇ ਉਰੇ ਵਰਤਦਾ ਜੀ।
ਦੇਖਿਆ ਜਾ ਰਿਹਾ ਪੁਰਸ਼ਾਂ ਲਈ ਵੀ ਹੈ, ਔਰਤਾਂ ਲਈ ਵੀ ਹੈਗਾ ਜੀ।
ਹਾਂਜੀ ਹਾਂਜੀ, ਜਨਾਨੀਆਂ ਵਾਸਤੇ ਅਲੱਗ, ਪੁਰਸ਼ਾਂ ਲਈ ਅਲੱਗ ਜੀ। ਚੌਵੀ ਘੰਟੇ ਖੁੱਲ੍ਹਾ ਜੀ, ਕੋਈ ਪੈਸਾ ਨਹੀਂ, ਬਸ ਸੇਵਾ ਜੀ।
ਸੋ ਇਹਨਾਂ ਦਾ ਵੀ ਕਹਿਣਾ ਪੂਰੀ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਅਹ, ਕੀਤੀ ਜਾਂਦੀ ਹੈ। ਸਿਰਫ ਇੱਕ ਆਧਾਰ ਕਾਰਡ ਬੰਦੇ ਕੋਲ ਹੋਣਾ ਚਾਹੀਦਾ ਔਰ ਉਸ ਦੇ ਅਹ, ਬੰਦੇ ਨੇ ਅਗਰ ਕਿਸੇ ਕੋਲ ਰਹਿਣ ਦੀ ਜਗ੍ਹਾ ਨਹੀਂ ਹੈ, ਉਸ ਨੂੰ ਵੀ ਜਿਹੜਾ ਹੈ ਇੱਥੇ ਜਗ੍ਹਾ ਦਿੱਤੀ ਜਾਂਦੀ ਹੈ। ਔਰ ਸੱਤ ਦਿਨ ਬਾਅਦ ਜਿਹੜੇ ਆ ਪੂਰੇ ਬਿਸਤਰੇ ਚੇਂਜ ਹੋ ਜਾਂਦੇ ਨੇ ਔਰ ਹੀਟਰ ਦੀ ਵੀ ਜਿਹੜੀ ਹੈਗੀ ਹੈ ਉਹ ਵੀ ਪੂਰੇ ਪਬ- ਪ੍ਰਬੰਧ ਕੀਤਾ ਗਿਆ। ਔਰ ਇਸ ਤਰ੍ਹਾਂ ਹੀ ਜਿਹੜਾ ਪੁਰਸ਼ ਅਹ, ਪੁਰਸ਼ਾਂ ਦੇ ਲਈ ਵੀ ਹੈਗਾ ਤਾਂ ਔਰਤਾਂ ਲਈ ਵੀ ਹੈਗਾ। ਤਸਵੀਰਾਂ ਇੱਕ ਵਾਰੀ ਫਿਰ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਸਾਫ ਸੁਥਰੇ ਜਿਹੜੇ ਬਿਸਤਰੇ ਹੈਗੇ ਆ, ਔਰਤਾਂ ਲਈ ਵੀ ਅਹ, ਦਿਖਾਉਂਦੇ ਹਾਂ। ਔਰਤਾਂ ਲਈ ਵੀ ਜਿਹੜਾ ਹੈਗਾ ਉਹ ਪੂਰੀ ਫੈਸਿਲਿਟੀ ਜਿਹੜੀ ਹੈ ਉਹ ਇੱਥੇ ਦਿੱਤੀ ਗਈ ਹੈ। ਸੋ ਰੈਣ ਬਸੇਰਾ ਇਸ ਦਾ ਨਾਮ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਹੈਗਾ। ਸੋ ਨਗਰ ਨਿਗਮ ਪਟਿਆਲਾ ਵੱਲੋਂ ਹੈ, ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਉਹ ਇਹ ਉਪਰਾਲਾ ਜਿਹੜਾ ਕੀਤਾ ਗਿਆ। ਸੋ ਲੇਡੀਜ਼ ਵਾਸਤੇ ਵੀ ਜਿਹੜਾ ਹੈਗਾ ਉਹ ਵੀ ਪੂਰੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਰੇ ਕੀਤੇ ਗਏ ਨੇ। ਠੰਡ ਤੋਂ ਬਚਣ ਲਈ ਜਿਹੜੇ ਯਾਤਰੀ ਹੈਗੇ ਨੇ ਉਹ ਇੱਥੇ ਬਿਲਕੁਲ ਰਹਿ ਸਕਦੇ ਨੇ, ਬਿਲਕੁਲ ਫ੍ਰੀ ਜਿਹੜਾ ਹੈਗਾ ਉਹ ਇੱਥੇ ਰਹਿ ਸਕਦਾ ਹੈ। ਤੋਂ ਸੋ ਆਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਔਰਤਾਂ ਲਈ ਵੀ ਜਿਹੜਾ ਹੈ ਅਲੱਗ ਤੋਂ ਇਹ ਕੈਬਿਨ ਜਿਹੜਾ ਬਣਾਇਆ ਗਿਆ ਹੈਗਾ, ਜਿੱਥੇ ਲੇਡੀਜ਼ ਵੀ ਜਿਹੜੀਆਂ ਔਰਤਾਂ ਵੀ ਜਿਹੜੀਆਂ ਰਾਤ ਨੂੰ ਜਿਹੜੀਆਂ ਉਰੇ ਰਹਿ ਸਕਦੀਆਂ। ਪੂਰਾ ਜਿਹੜਾ ਹੈਗਾ ਸੁਰੱਖਿਆ ਦਾ ਜਿਹੜਾ ਪੂਰਾ ਇੰਤਜ਼ਾਮ ਜਿਹੜਾ ਹੈਗਾ ਉਰੇ ਕੀਤਾ ਜਾਂਦਾ। ਹੀਟਰ ਦੀ ਫੈਸਿਲਿਟੀ ਵੀ ਜਿਹੜੀ ਹੈ ਉਹ ਵੀ ਦਿੱਤੀ ਗਈ ਹੋਈ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਉਹ ਵੱਡਾ ਉਪਰਾਲਾ ਜਿਹੜਾ ਪਟਿਆਲੇ ਦੇ ਵਿੱਚ ਹੈਗਾ ਔਰ ਕਈ ਥਾਵਾਂ ਤੇ ਪਟਿਆਲੇ ਦੇ ਵਿੱਚ ਅਹ, ਜਿਹੜੇ ਇਸ ਤਰ੍ਹਾਂ ਦੇ ਰਹਿਣ ਬਸੇਰਾ ਜਿਹੜਾ ਹੈ ਉਹ ਬਣਾਇਆ ਗਿਆ ਹੈਗਾ। ਸੋ ਲਾਈਵ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸਰਕਾਰ ਵੱਲੋਂ ਜਿਹੜਾ ਪੁਖਤਾ ਇੰਤਜ਼ਾਮ ਜਿਹੜਾ ਹੈ, ਇਹ ਜਿਹੜਾ ਬੈਰਕ ਹੈਗਾ, ਰਹਿਣ ਬਸੇਰਾ ਹੈਗਾ ਸਿਰਫ ਔਰਤਾਂ ਲਈ, ਜਿਹੜਾ ਉਹਨਾਂ ਲਈ ਵੀ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਇੱਕ ਪਾਸੇ ਪੁਰਸ਼ਾਂ ਦੀ ਔਰ ਦੂਸਰੇ ਪਾਸੇ ਜਿਹੜਾ ਹੈ ਔਰਤਾਂ ਲਈ ਵੀ ਪੂਰਾ ਜਿਹੜਾ ਇੰਤਜ਼ਾਮ ਕੀਤਾ ਗਿਆ ਹੋਇਆ ਹੈਗਾ। ਸੋ ਇਹ ਤਸਵੀਰਾਂ ਹਨ ਅਹ ਪਟਿਆਲਾ ਦੇ ਰਹਿਣ ਬਸੇਰੇ ਜਿਹੜਾ ਪੰਜਾਬ ਸਰਕਾਰ ਵੱਲੋਂ ਲੋਕਾਂ ਲਈ ਜਿਹੜਾ ਹੈਗਾ ਅਹ ਬਣਾਇਆ ਗਿਆ ਤਾਂ ਜੋ ਕੋਈ ਵੀ ਯਾਤਰੀ ਜਿਹੜਾ ਉਹ ਪੂਰੀ ਠੰਡ ਦੇ ਵਿੱਚ ਜਿਹੜਾ ਉਹ ਉਰੇ ਆ ਕੇ ਰਹਿ ਸਕਦਾ। ਜਿਹੜਾ ਰਾਤ ਨੂੰ ਵੀ ਜਿਹੜਾ ਆਉਂਦਾ, ਸੋ ਆਧਾਰ ਕਾਰਡ ਜਿਹੜਾ ਉਹ ਕਈ ਵਾਰ ਜ਼ਰੂਰੀ ਹੈ ਜਾਂ ਨਹੀਂ ਵੀ ਹੈ, ਉਹ ਇਹਨਾਂ ਦੀ ਆਪਣੀਆਂ ਜਿਹੜੀਆਂ ਹੈਗੀਆਂ ਨੇ ਕੁਝ ਸ਼ਰਤਾਂ ਨੇ। ਔਰ ਲੋ- ਲੋਕੀ ਜਿਹੜੇ ਹੈਗੇ ਨੇ ਠੰਡ ਤੋਂ ਬਚਣ ਲਈ ਉਰੇ ਰਾਤ ਦਾ ਜਿਹੜਾ ਹੈਗਾ ਰਹਿਣ ਬਸੇਰੇ ਦਾ ਸਹਾਰਾ ਵੀ ਲੈਂਦੇ ਨੇ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, India news.